ਮੈਂ ਗੱਲ ਤਾਂ ਆਪਣਾ ਪੂਰੀ ਕਰਨਾ ਚਾਹਾਂਗਾ। ਵੈਰੀ ਸੌਰੀ ਤੁਹਾਨੂੰ, ਵੈਰੀ ਸੌਰੀ ਇਸ ਗੱਲ ਲਈ।
ਕਰੋ, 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 ਕਰੋ। ਨਹੀਂ ਨਹੀਂ, ਸੌਰੀ ਕਿਉਂ? ਜੇ ਤੁਸੀਂ ਦੱਸੋ ਨਹੀਂ, ਸਾਨੂੰ ਪਤਾ ਕਿੱਦਾਂ ਲੱਗੇਗਾ? ਕੋਈ ਸੌਰੀ ਨਹੀਂ।
ਨਹੀਂ ਨਹੀਂ, ਦੱਸਣ ਪਤਾ ਕੀ ਗੱਲ ਹੈ, ਇੱਕ ਤਾਂ ਸਾਹਮਣੇ ਸਫਾਈ ਦਾ ਧਿਆਨ ਰੱਖਿਆ ਜਾਵੇ, ਇੱਕ ਬਿਜਲੀ ਦੇ ਜਿਹੜੇ ਖੰਭੇ ਨੇ ਉੱਥੇ ਸਾਰੇ ਅੱਗੇ ਪਿੱਛੇ ਹੁੰਦੇ ਨੇ, ਹਰ ਮਤਲਬ ਲਾਈਟ ਦੀ ਪ੍ਰੋਬਲਮ ਜਿਹੜੀਆਂ ਸਹੀ ਤਰੀਕੇ ਨਾਲ ਉਹਨੂੰ ਚਲਾਇਆ ਜਾਵੇ ਤੇ ਇੱਕ ਇੱਥੇ ਬਾਥਰੂਮ ਬਣ ਜਾਵੇ ਤਾਂ ਬਹੁਤ ਬਹੁਤ ਤੁਹਾਡੀ ਧੰਨਵਾਦ ਹੋਏਗਾ।
ਗਲਤ ਹੋ ਗਿਆ ਜੀ। ਅੱਗੇ ਨੈਕਸਟ। ਲਿਖੋ ਜੀ, ਬਿਜਲੀ ਦਾ ਲਿਖੋ। ਹਾਂਜੀ,
ਇੱਕ ਬਾਥਰੂਮ ਸਾਹਮਣੇ ਬਣਾ ਦਿੱਤਾ ਜਾਵੇ ਸਾਰੇ ਬਾਜ਼ਾਰ ਦੇ ਲਈ।
Public toilet.
ਤੁਸੀਂ ਅਗਰ ਦੇਖਣਾ ਚਾਹੁੰਦੇ, ਮੌਕਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ, ਅਗਰ ਤੁਹਾਡੀ ਗੁਜ਼ਾਰਿਸ਼ ਹੈ।
ਜਗ੍ਹਾ ਹੈਗੀ ਪਬਲਿਕ ਟਾਇਲਟ ਬਣਨ ਦੀ?
ਪਹਿਲਾਂ ਮੈਂ ਬਣਾਇਆ ਸੀਗਾ, ਉਹ ਤੋੜ ਦਿੱਤਾ ਮਿਊਨਿਸਪਲ ਕਾਰਪੋਰੇਸ਼ਨ ਨੇ ਤੋੜਿਆ ਜੀ। ਮੈਂ ਬਣਵਾਇਆ ਸੀਗਾ ਲੇਕਿਨ ਤੋੜ ਦਿੱਤਾ।
ਨਵਾਂ ਬਣ ਜੂਗਾ।
ਹਾਂ, ਮੈਂ ਹੁਣ ਇੱਥੇ ਪਾਣੀ ਵੀ ਦਾ ਦਿੱਤਾ ਹੋਇਆ, ਸਾਰਾ ਕੁਝ ਦਿੱਤਾ, ਪ੍ਰਮਾਤਮਾ ਨੇ ਦੇਣਾ, ਮੈਂ ਨਹੀਂ ਹੈਗਾ ਪਾਣੀ ਵੱਲ।
ਚਲੋ ਮੈਂ ਇਕੱਠੀ ਗੱਲ ਕਰਦਾ ਕਮਿਸ਼ਨਰ ਸਾਹਿਬ ਨਾਲ, ਮੇਅਰ ਸਾਹਿਬ ਵੀ ਕੋਲ ਬੈਠੇ। ਇਹ ਤਿੰਨ ਕੰਮ ਹੋ ਗਏ, ਅੱਗੇ ਦੱਸੋ ਹੋਰ ਕਿਸੇ ਦਾ?
ਬਸ ਇਹੀ ਗੁਜ਼ਾਰਿਸ਼ ਹੈ, ਬਾਕੀ ਬਹੁਤ ਅੱਛਾ ਹੈ ਜੀ, ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਮੰਨੂ ਭਈਆ ਸਾਡੇ ਨਾਲ ਹੈਗੇ ਆ ਮੇਰੇ।
ਮੰਡੀ ਕੇਸਰਗੰਜ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਸਾਡਾ ਆਪਣਾ ਵੀ ਕਿਸੇ ਵੇਲੇ ਬਿਜ਼ਨਸ ਇੱਥੇ ਹੁੰਦਾ ਸੀ ਮੰਡੀ ਕੇਸਰਗੰਜ ਦੇ ਅੰਦਰ। ਔਰ ਇਹ ਮੈਨੂੰ ਮੇਰਾ ਇਹਨਾਂ ਨੇ ਮਤਲਬ ਕਿ ਇਸ ਲਈ ਬੁਲਾਇਆ ਕਿ ਬਹੁਤ ਖੁਸ਼ ਹੈਗੇ, ਇਹਨਾਂ ਦਾ ਪਿੱਛੇ ਪੰਜਾਬ ਸਰਕਾਰ ਨੇ ਮਸਲਾ ਹੱਲ ਕਰਤਾ, 120 ਮਾਈਕਰੋਨ ਤੋਂ ਉੱਪਰ ਲਿਫਾਫੇ ਅਲਾਓ ਕਰਤੇ, ਉਹਦੇ ਨਾਲ ਇਹਨਾਂ ਦਾ ਵਪਾਰ ਦੁਬਾਰਾ ਚੱਲ ਪਏਗਾ। ਔਰ ਇਹ ਨਹੀਂ ਕਿ ਪੰਜਾਬ ਗੌਰਮੈਂਟ ਨੇ ਸਿਰਫ ਕੀਤੇ ਆ, ਹੋਰ ਸਟੇਟਾਂ 'ਚ ਆਲਰੇਡੀ ਹੋ ਰਿਹਾ ਸੀਗਾ। ਇਹ ਮੇਰੇ ਕੋਲ ਆ ਕੇ ਮਿਲੇ ਸੀ ਕੋਈ 15 ਕੁ ਦਿਨ ਪਹਿਲਾਂ। ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਔਰ ਮੈਂ ਧੰਨਵਾਦ ਆ ਮਾਨਯੋਗ ਸਾਡੇ ਮੁੱਖ ਮੰਤਰੀ ਜੀ ਦਾ, ਉਹਨਾਂ ਨੇ ਵੀ ਸਾਥ ਦਿੱਤਾ ਔਰ ਸਾਰੇ ਅਫਸਰਾਂ ਨੇ ਸਾਥ ਦਿੱਤਾ ਔਰ ਇਹਨਾਂ ਦੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਇਹ ਇਸ ਲਈ ਮੇਰਾ ਸ਼ੁਕਰੀਆ ਕਰ ਰਹੇ ਸੀ, ਪਰ ਸ਼ੁਕਰੀਆ ਲਈ ਕੋਈ ਗੱਲ ਨਹੀਂ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਹਰੇਕ ਦਾ ਧਿਆਨ ਰੱਖਣਾ, ਹਰੇਕ ਦਾ ਕੰਮ ਕਰਨਾ ਔਰ ਹਰੇਕ ਦੀ ਜੈਨੂਅਨ ਇਸ਼ੂ ਦਾ ਰੈਜ਼ੋਲੂਸ਼ਨ ਲਿਆਉਣਾ। ਔਰ ਇਹਨਾਂ ਨੇ ਮੇਰੀ ਸਪੋਰਟ ਲਈ ਵੀ ਪੂਰਾ ਭਰਿਆ ਕਿ ਜੀ ਅਸੀਂ ਤੁਹਾਡੀ ਐਤਕੀ ਪੂਰੀ ਸਪੋਰਟ ਕਰਾਂਗੇ ਇਲੈਕਸ਼ਨਾਂ 'ਚ, ਤੇ ਮੈਂ ਇਹਨਾਂ ਦਾ ਧੰਨਵਾਦੀ ਹਾਂ।
ਸਰ, ਉਹਨਾਂ ਨੇ ਡਿਮਾਂਡਸ ਵੀ ਰੱਖੀ ਹੈ ਉਹ।
ਉਹ ਡਿਮਾਂਡਸ ਤਾਂ ਛੋਟੀਆਂ ਮੋਟੀਆਂ, ਉਹ ਮੇਅਰ ਸਾਹਿਬ ਖੜੇ ਆ, ਉਹ ਅਸੀਂ ਅਗਲੇ ਹਫਤੇ 10 ਦਿਨਾਂ 'ਚ ਹੀ ਪੂਰੀਆਂ ਕਰ ਦੇਣੀਆਂ, ਬੜੀਆਂ ਛੋਟੀਆਂ ਡਿਮਾਂਡ।
ਦੋ ਤਾਂ ਹੋਈਆਂ ਜੀ ਚੋਂ, ਤਿੰਨਾਂ ਚੋਂ ਦੋ। ਅੱਜ ਵਾਰਡ ਨੰਬਰ 90 ਚ sanjeev arora ਜੀ ਨੂੰ ਬੁਲਾਇਆ ਗਿਆ ਤੇ ਕੇਸਰਗੰਜ ਮੰਡੀ, ਕਿਉਂਕਿ ਇਹਨਾਂ ਦਾ ਆਪਣਾ ਪੁਰਾਣਾ ਜੱਦੀ ਬਿਜ਼ਨਸ ਮਕਾਨ ਇੱਥੇ ਹੀ ਸੀਗਾ ਤੇ ਇਹਨਾਂ ਦੇ ਪੁਰਾਣੇ ਸਾਥੀ ਆ। ਵਾਰਡ ਨੰਬਰ 90 ਚ ਇੱਕ ਦੋ ਪ੍ਰੋਬਲਮ ਦੱਸੀਆਂ, ਉਹ ਹੱਲ ਹੋ ਜਾਣਗੀਆਂ। ਕੋਈ ਮਾਮੂਲੀ ਜਿਹੀ ਪ੍ਰੋਬਲਮ ਹੈਗੀਆਂ, ਇੱਕ ਬਿਜਲੀ ਦੀ ਹੈ, ਇੱਕ ਸਫਾਈ ਤੇ ਇੱਕ ਬਾਥਰੂਮ। ਉਹ ਚ ਤਿੰਨਾਂ ਚੋਂ ਦੋ ਤਾਂ ਪਹਿਲਾਂ ਹੀ ਹੱਲ ਮੈਂ ਕਰ ਚੁੱਕਿਆ। ਇੱਕ ਬਿਜਲੀ ਦੀ ਹੈਗੀ, ਉਹ ਚੀਫ ਇੰਜੀਨੀਅਰ ਨਾਲ ਗੱਲ ਕਰਕੇ ਬਿਜਲੀ ਦਾ ਜੋ ਵੀ ਹੋਣ ਵਾਲਾ ਕੰਮ ਕਰ ਦਾਂਗੇ। ਅਸੀਂ ਪੂਰਾ ਭਰੋਸਾ ਦਵਾਇਆ sanjeev arora ਜੀ ਨੂੰ, ਵੱਧ ਤੋਂ ਵੱਧ ਅਸੀਂ ਜਿੰਨੇ ਵੀ ਬਹੁਤ ਬੰਦੇ ਵੈਸਟ 'ਚ ਰਹਿੰਦੇ ਆ, ਉਹ ਵੱਧ ਤੋਂ ਵੱਧ ਵੋਟ ਪਾ ਕੇ ਇਹਨਾਂ ਜਿੱਤ।
Sunil Kataria as a chairman Plastic Merchant Welfare Association ਵੱਲੋਂ ਸਾਰੇ ਸਮੁੱਚੇ ਆਏ ਹੋਏ ਇੰਡਸਟਰੀਲਿਸਟ ਦਾ ਅਤੇ ਮਾਣਯੋਗ sanjeev arora ਜੀ ਦਾ, ਉਹਨਾਂ ਦੇ ਨਾਲ ਆਏ ਆਮ ਆਦਮੀ ਪਾਰਟੀ ਦੇ ਲੀਡਰਾਂ ਸਾਹਿਬਾਨ ਦਾ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਸਾਡਾ 120 ਮਾਈਕਰੋਨ ਪਲਾਸਟਿਕ ਦਾ ਜੋ ਕਾਨੂੰਨ ਸੀਗਾ, ਉਹ ਪਾਸ ਕਰਵਾ ਕੇ ਸਾਨੂੰ, ਸਾਡੀ ਇੰਡਸਟਰੀ ਨੂੰ ਇੱਕ ਨਵਾਂ ਜੀਵਨ ਦਾਨ ਦਿੱਤਾ ਹੈ।
ਪਲਾਸਟਿਕ ਮਰਚੈਂਟ ਵੈਲਫੇਅਰ ਐਸੋਸੀਏਸ਼ਨ ਦੀ ਅੱਜ ਇੱਥੇ ਸਵਾਗਤ ਸਮਾਰੋਹ ਰੱਖਿਆ ਗਿਆ ਸੀ, ਧੰਨਵਾਦ ਸਮਾਰੋਹ ਰੱਖਿਆ ਗਿਆ ਸੀ ਕੇਸਰਗੰਜ ਮੰਡੀ ਦੇ ਵਿੱਚ ਸ਼੍ਰੀ sanjeev arora ਜੀ ਦਾ, ਰਾਜ ਸਭਾ ਮੈਂਬਰ, ਆਮ ਆਦਮੀ ਪਾਰਟੀ ਦੇ ਵੈਸਟ ਤੋਂ ਉਮੀਦਵਾਰ। ਅਸੀਂ ਉਹਨਾਂ ਦਾ, ਆਮ ਆਦਮੀ ਪਾਰਟੀ ਦਾ, ਪੂਰੀ ਸਮੁੱਚੀ ਆਮ ਆਦਮੀ ਪਾਰਟੀ ਦਾ ਔਰ sanjeev arora ਜੀ ਦਾ ਧੰਨਵਾਦ ਕਰਨ ਲਈ ਇਹ ਸਮਾਰੋਹ ਰੱਖਿਆ ਹੈ। 120 ਮਾਈਕਰਨ ਪਲਾਸਟਿਕ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕਰਵਾ ਕੇ ਦਿੱਤੀ ਹੈ ਜੀ, ਜੋ ਆਮ ਆਦਮੀ ਪਾਰਟੀ ਨੇ ਬੀਤੇ ਦਿਨਾਂ 'ਚ ਲਾਗੂ ਕੀਤਾ ਜੀ। ਉਸ ਦੇ ਉੱਤੇ 2016 ਤੋਂ ਪਾਬੰਦੀ ਲੱਗੀ ਹੋਈ ਸੀ ਔਰ 2021 ਦੇ ਵਿੱਚ ਕਾਨੂੰਨ ਆਇਆ ਸੀ ਸੈਂਟਰ ਦਾ, ਉਹ ਨੋਟੀਫਿਕੇਸ਼ਨ ਨੂੰ ਇਹਨਾਂ ਨੇ punjab ਗੌਰਮੈਂਟ ਨੇ ਲਾਗੂ ਨਹੀਂ ਕੀਤਾ ਸੀ। ਕਿਸੇ ਦੀ ਅਣਦੇਖੀ ਕਰਕੇ ਜਾਂ ਕਹਿ ਲਓ ਜਾਂ ਕਿਸੇ ਦੀ ਕਿਸੇ ਵਜ੍ਹਾ ਨਾਲ ਕਿ ਉਹ ਲਾਗੂ ਨਹੀਂ ਹੋ ਪਾਇਆ। ਸੋ ਅਸੀਂ sanjeev arora ਜੀ ਦੇ ਬਹੁਤ-ਬਹੁਤ ਆਭਾਰੀ ਹਾਂ, ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਥੋੜ੍ਹੀ ਜਿਹੀ ਮਿਹਨਤ ਦੇ ਨਾਲ, ਉਹਨਾਂ ਲਈ ਤਾਂ ਬਹੁਤ ਛੋਟਾ ਕੰਮ ਸੀ, ਉਹ ਅੱਜ ਵੀ ਕਹਿ ਰਹੇ ਸੀ ਕਿ ਮੇਰੇ ਲਈ ਬਹੁਤ ਛੋਟੇ ਕੰਮ ਨੇ ਜਿਹੜੇ ਪੈਂਡਿੰਗ ਹੈਗੇ ਨੇ, ਮੈਂ ਪੂਰੇ ਕਰਾ ਰਿਹਾ ਵਾਂ ਤੇ ਅੱਗੇ ਵੀ ਕਰਵਾਵਾਂਗਾ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਸਾਡੀ 120 ਮਾਈਕਰੋਨ ਦੀ ਨੋਟੀਫਿਕੇਸ਼ਨ ਨੂੰ ਲਾਗੂ ਕਰਵਾਇਆ, ਜਿਹਦੇ ਨਾਲ ਸਾਡੀ ਪਲਾਸਟਿਕ ਜਿਹੜੀ ਇੰਡਸਟਰੀ ਹੈ, ਜੋ ਹਤਾਸ਼ਾ ਤੇ ਜਾ ਚੁੱਕੀ ਸੀ, ਅੱਜ ਉਹਨੂੰ ਨਵਾਂ ਜੀਵਨ ਦਾਨ ਮਿਲਿਆ ਹੈ। ਉਹ ਨਵੀਂ ਇੰਡਸਟਰੀ punjab 'ਚ ਆਏਗੀ ਔਰ punjab ਸਾਡਾ ਆਪਣਾ ਖੁਸ਼ਹਾਲ ਹੋਏਗਾ।
ਪਲਾਸਟਿਕ ਮਰਚੈਂਟ ਐਸੋਸੀਏਸ਼ਨ ਵੱਲੋਂ ਸ੍ਰੀ sanjeev arora ਜੀ ਦਾ ਇੱਕ ਧੰਨਵਾਦ ਪ੍ਰੋਗਰਾਮ ਰੱਖਿਆ ਗਿਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹ ਪਲਾਸਟਿਕ ਲਾਈਨ ਦੇ ਜਿੰਨੇ ਵੀ ਸਾਡੇ ਵਪਾਰੀ ਨੇ, ਕਿਉਂਕਿ ਮੈਂ ਵੀ ਪਲਾਸਟਿਕ ਲਾਈਨ ਦੇ ਨਾਲ ਸੰਬੰਧਿਤ ਹਾਂ, ਮੇਰਾ ਵੀ ਇਹੀ ਕਾਰੋਬਾਰ ਹੈ, ਬੜੀ ਦੇਰ ਤੋਂ ਇਹ ਚੀਜ਼ ਦੀ ਇੱਕ ਪ੍ਰੋਬਲਮ ਚੱਲ ਰਹੀ ਸੀ ਪੋਲਿਊਸ਼ਨ ਵੱਲੋਂ, ਸਾਰਿਆਂ ਵੱਲੋਂ, ਕਿਉਂਕਿ ਲਿਫਾਫਾ ਜਿਹੜਾ ਸੀਗਾ ਉਹ ਵਿਕਣ ਨਹੀਂ ਸੀ ਦਿੱਤਾ ਜਾ ਰਿਹਾ। 120 ਮਾਈਕਰਨ ਜਿਹੜਾ ਪਾਸ ਸੀਗਾ, ਉਹਦੇ ਤੇ ਵੀ ਜਿਹੜਾ ਸੀਗਾ ਉਹ ਤੰਗ ਕੀਤਾ ਜਾ ਰਿਹਾ ਸੀ। ਪਰ ਸਾਰੀ ਐਸੋਸੀਏਸ਼ਨ ਵੱਲੋਂ ਜਦੋਂ sanjeev arora ਜੀ ਨੂੰ ਅਪੀਲ ਕੀਤੀ ਗਈ ਤਾਂ sanjeev arora ਜੀ ਨੇ ਇਹਦਾ ਤੁਰੰਤ ਜਿਹੜਾ ਹੱਲ ਕੱਢ ਕੇ 120 ਮਾਈਕਰਨ ਜਿਹੜਾ ਪਾਸ ਕਰਾਇਆ, ਤੇ ਜਿਹਦੇ ਨਾਲ ਜਿਹੜੇ ਵਪਾਰੀ ਜਿਹੜਾ ਸਾਡਾ ਵਰਗ ਹੈ, ਪਲਾਸਟਿਕ ਐਸੋਸੀਏਸ਼ਨ ਜਿੰਨੀ ਹੈ ਸਾਰੀ, ਜਿਹੜਾ ਉਹ ਬਹੁਤ ਵਧੀਆ ਜਿਹੜਾ ਇਹ ਮਹਿਸੂਸ ਕਰ ਰਿਹਾ ਹੈ। ਤੇ ਉਹਦੇ ਧੰਨਵਾਦ ਦੇ ਵਿੱਚ ਅੱਜ ਇੱਕ ਮੀਟਿੰਗ ਜਿਹੜੀ ਸੀ, ਧੰਨਵਾਦ ਮੀਟਿੰਗ ਆਪਾਂ ਕਹਿ ਸਕਦੇ ਹਾਂ, ਅਰੋੜਾ ਸਾਹਿਬ ਦੀ ਰੱਖੀ, ਜਿਹਦੇ ਵਿੱਚ ਸਾਡੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਔਰ ਪਲਾਸਟਿਕ ਮਰਚੈਂਟ ਐਸੋਸੀਏਸ਼ਨ ਦੇ ਸਾਰੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ ਉਹ ਮੌਜੂਦ ਰਹੇ ਹੈ। ਔਰ ਜਿੰਨੇ ਵੀ ਇੱਥੇ ਲੋਕ ਬੈਠੇ ਸੀਗੇ, ਉਹਨਾਂ ਨੇ ਅਰੋੜਾ ਸਾਹਿਬ ਜੀ ਨੂੰ ਇਹ ਵਿਸ਼ਵਾਸ ਵੀ ਦਿਵਾਇਆ ਕਿ ਤੁਸੀਂ ਜਿਸ ਤਰ੍ਹਾਂ ਕੰਮ ਕਰ ਰਹੇ ਹੋ ਔਰ ਇਸੇ ਤਰ੍ਹਾਂ ਹੀ ਤੁਹਾਡੀ ਜਿਹੜੇ ਵਿਸ਼ਵਾਸ ਹੈ, ਉਹ ਵਿਸ਼ਵਾਸ ਅਸੀਂ ਟੁੱਟਣ ਨਹੀਂ ਦਿਆਂਗੇ ਤੇ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਔਰ ਵਿਧਾਨ ਸਭਾ ਦੇ ਵਿੱਚ।